ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਖੜੇ ਆਂ ਡਾਕਟਰ ਲਵ ਗੈਸਟਰੋ ਹਸਪੀਟਲ ਦੇ ਵਿੱਚ। ਪਹਿਲਾਂ ਤੁਹਾਨੂੰ ਦੱਸ ਦਈਏ, ਇਹ ਜਿਹੜਾ ਹਸਪੀਟਲ ਹੈ ਮਾਨਸਾ ਦੇ ਲਈ ਵਰਦਾਨ ਹੈ, ਕਿਉਂਕਿ DM ਡਿਗਰੀ ਦੇ ਜਿਹੜੇ ਡਾਕਟਰ ਨੇ ਚੰਡੀਗੜ੍ਹ, ਲੁਧਿਆਣਾ ਜਾਂ ਦਿੱਲੀ, ਬਾਕੀ ਹੋਰ ਕਿਸੇ ਸ਼ਹਿਰ 'ਚ ਵੀ ਹੈ ਨਹੀਂਗੇ। ਸਾਡੇ ਨਾਲ ਖੜੇ ਨੇ ਡਾਕਟਰ ਸਾਹਿਬ। ਇਹ ਜਿਹੜੇ ਤੁਸੀਂ ਪੇਸ਼ੈਂਟ ਦੇਖ ਰਹੇ ਹੋ, ਇਹ ਹੈਗੇ ਨੇ ਚੈਨੇ ਵਾਲੇ ਤੋਂ ਸੁਖਵਿੰਦਰ ਸਿੰਘ। ਇਹਨਾਂ ਦੇ ਜਿਹੜੇ ਫੂਡ ਪਾਈਪ ਹੈ ਉਹ ਫਟ ਗਈ ਸੀ। ਹੁਣ ਤੁਹਾਨੂੰ ਪਤਾ ਵੀ ਜੇ ਕੋਈ ਐਮਰਜੈਂਸੀ ਪੈ ਜੇ ਤਾਂ ਪੇਸ਼ੈਂਟ ਨੂੰ ਕਿੱਥੇ ਜਾਣਾ ਪੈਂਦਾ? ਲੁਧਿਆਣਾ, ਚੰਡੀਗੜ੍ਹ ਜਾਂ ਦਿੱਲੀ। ਇਸ ਤੋਂ ਇਲਾਵਾ ਪੇਸ਼ੈਂਟ ਕੋਲੇ ਖਰਚੇ ਦੇ ਘਰ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ। ਚਲੋ ਬੰਦਾ ਖਰਚਾ ਵੀ ਕਰ ਦਿੰਦਾ ਹੈ, ਪਰ ਜਾਨ ਬਚਾਉਣੀ ਬਹੁਤ ਜ਼ਰੂਰੀ ਹੈ। ਤਾਂ ਸਾਡੇ ਨਾਲ ਡਾਕਟਰ ਸਾਹਿਬ ਖੜੇ ਨੇ। ਇਹਨਾਂ ਨੇ ਐਡੀ ਵੱਡੀ ਡਿਗਰੀ ਕਰਕੇ ਮਾਨਸਾ ਦੇ ਵਿੱਚ ਹੀ ਕਿਉਂ ਹਸਪੀਟਲ ਖੋਲ੍ਹਿਆ? ਇਹ ਮਾਨਸਾ ਦੇ ਲਈ ਡਾਕਟਰ ਸਾਹਿਬ ਵਰਦਾਨ ਕਿਉਂ ਬਣੇ? ਕਿਉਂਕਿ ਇਹਨਾਂ ਨੇ ਪੈਸੇ ਬਾਰੇ ਨਹੀਂ ਸੋਚਿਆ ਵੀ ਪੈਸਾ ਕਮਾਉਣਾ, ਇਹਨਾਂ ਨੇ ਇਹ ਸੋਚਿਆ ਵੀ ਲੋਕਾਂ ਦੀਆਂ ਜਾਨਾਂ ਬਚਾਉਣੀਆਂ ਨੇ। ਲੋਕਾਂ ਦੇ ਲਈ ਇਸ ਕਰਕੇ ਵਰਦਾਨ ਹੈ Love Gastro Hospital. ਆਪਾਂ ਪਹਿਲਾਂ ਜਾਣਕਾਰੀ ਲਵਾਂਗੇ ਡਾਕਟਰ ਸਾਹਿਬ ਤੋਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਪੇਸ਼ੈਂਟ ਸਾਡੇ ਕੋਲੇ ਖੂਨ ਦੀ ਉਲਟੀ ਨਾਲ ਆਏ ਸੀ। ਜਦੋਂ ਇਹ ਪੇਸ਼ੈਂਟ ਸਾਡੇ ਕੋਲੇ ਆਏ, ਇਹਨਾਂ ਨੂੰ ਚਾਰ ਪੰਜ ਵਾਰੀ ਬਹੁਤ ਜ਼ਿਆਦਾ ਖੂਨ ਦੀ ਉਲਟੀ ਹੋਈ ਸੀ। ਅਸੀਂ ਇਹਨਾਂ ਦੀ ਐਂਡੋਸਕੋਪੀ ਕੀਤੀ ਅਤੇ ਐਂਡੋਸਕੋਪੀ ਵਿੱਚ ਖਾਣੇ ਵਾਲੀ ਨਲੀ ਦਾ ਨੀਚੇ ਵਾਲਾ ਹਿੱਸਾ ਫਟਿਆ ਹੋਇਆ ਸੀ, ਜਿਹਨੂੰ ਅਸੀਂ ਮੈਲਰੀ ਵਿਚ ਟੀਅਰ ਕਹਿ ਦਿੰਦੇ ਹਾਂ। ਅਸੀਂ ਐਂਡੋਸਕੋਪੀ ਕਰਕੇ ਅਤੇ ਕਲਿੱਪ ਲਗਾ ਕੇ ਟੀਅਰ ਨੂੰ ਬੰਦ ਕੀਤਾ। ਹੁਣ ਇਹ ਪੇਸ਼ੈਂਟ ਬਿਲਕੁਲ ਠੀਕ ਨੇ ਅਤੇ ਅੱਜ ਛੁੱਟੀ ਲੈ ਕੇ ਜਾ ਰਹੇ ਨੇ।
ਡਾਕਟਰ ਸਾਹਿਬ, ਇਹ- ਇਹਨਾਂ ਨੂੰ ਆਇਆ ਨੂੰ ਕਿੰਨਾ ਕੁ ਚਿਰ ਹੋ ਗਿਆ ਇੱਥੇ?
ਇਹ ਪੇਸ਼ੈਂਟ ਸਾਡੇ ਕੋਲੇ ਤਿੰਨ ਚਾਰ ਦਿਨ ਪਹਿਲਾਂ ਆਏ ਸੀਗੇ ਤੇ ਘੱਟੋ ਘੱਟ ਡੇਢ ਤੋਂ ਦੋ ਲੀਟਰ ਤੱਕ ਖੂਨ ਦੀ ਉਲਟੀ ਹੋ ਗਈ ਸੀ ਇਹਨਾਂ ਨੂੰ।
ਤਾਂ ਦੋਸਤੋ, ਡਾਕਟਰ ਸਾਹਿਬ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ। ਹੁਣ ਆਪਾਂ ਪੇਸ਼ੈਂਟ ਦੇ ਰਿਵਿਊ ਲੈਂਦੇ ਹਾਂ।
ਮੈਨੂੰ ਨਾ ਜੀ ਇੱਕਦਮ ਖੂਨ ਦੀਆਂ ਉਲਟੀਆਂ ਲੱਗ ਗਈਆਂ ਢਾਈ ਕੁ ਵਜੇ। ਉਸ ਤੋਂ ਬਾਅਦ ਅਸੀਂ ਥੋੜ੍ਹੇ ਜਿਹੇ ਇੰਜੈਕਸ਼ਨ ਲਗਵਾਏ ਪਿੰਡ, ਫਿਰ ਉਹਨਾਂ ਨੇ ਸਾਨੂੰ ਰੈਫਰ ਕੀਤਾ ਜੀ ਡਾਕਟਰ ਗੁਰਦਾਸ ਚਹਿਲ ਜੀ ਨੇ ਝੁਨੀਰ ਤੋਂ। ਇਹਨਾਂ ਬਾਰੇ ਸਲਾਹ ਦਿੱਤੀ ਜੀ, ਅਸੀਂ ਇੱਥੇ ਆਏ ਜੀ, ਇਹਨਾਂ ਨੇ ਸਾਡਾ ਆਪਰੇਟ ਕੀਤਾ ਜੀ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ ਜੀ, ਸਾਰੀ ਟੀਮ, ਸਾਰੇ ਸਟਾਫ ਦਾ ਜੀ, ਬਹੁਤ ਬਹੁਤ ਧੰਨਵਾਦ ਜੀ।
ਤਾਂ ਦੋਸਤੋ, ਜਿਹੜੇ ਪੇਸ਼ੈਂਟ ਹੈ ਉਹਨਾਂ ਨੇ ਵੀ ਦਿਲੋਂ ਧੰਨਵਾਦ ਕੀਤਾ ਡਾਕਟਰ ਸਾਹਿਬ ਦਾ। ਕਹਿੰਦੇ ਜੀ ਬਹੁਤ ਵਧੀਆ ਡਾਕਟਰ ਨੇ, ਨਹੀਂ ਇਹਨਾਂ ਨੂੰ ਵੱਡਾ ਖਰਚਾ ਕਰਕੇ ਕਿਤੇ ਬਾਹਰ ਹਸਪੀਟਲ ਦੇ ਵਿੱਚ ਜਾਣਾ ਪੈਂਦਾ, ਜਿਵੇਂ ਦਿੱਲੀ, ਚੰਡੀਗੜ੍ਹ, ਲੁਧਿਆਣਾ। ਤੇ ਇਹਨਾਂ ਦੇ ਵਾਈਫ ਵੀ ਸਾਡੇ ਨਾਲ ਖੜੇ ਨੇ, ਇਹਨਾਂ ਦੀ ਵੀ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਆ। ਇਹਨਾਂ ਦੇ ਬ੍ਰਦਰ ਵੀ ਆਏ ਹੋਏ ਨੇ ਅੱਜ। ਹੁਣ ਕਰਦੇ ਇਹਨਾਂ ਨਾਲ ਗੱਲਬਾਤ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਚੈਨੇ ਵਾਲਾ ਪਿੰਡ ਤੋਂ ਮੌਜੂਦਾ ਸਰਪੰਚ ਸਾਹਿਬ ਨੇ, ਇਹਨਾਂ ਦੇ ਬ੍ਰਦਰ, ਉਹਨਾਂ ਦੇ ਵੀ ਆਪਾਂ ਰਿਵਿਊ ਲਵਾਂਗੇ, ਕਰਾਂਗੇ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਜਦੋਂ ਇਹਨਾਂ ਨੂੰ ਖੂਨ ਦੀ ਉਲਟੀ ਆਈ ਸੀ, ਤੁਹਾਨੂੰ ਇੱਕਦਮ ਭਾਜੜ ਨਹੀਂ ਪਈ ਵੀ ਆਹ ਕੀ ਹੋ ਗਿਆ?
ਭਾਜੜ ਤਾਂ ਪਈ ਜਾਂਦੀ ਹੈ ਜੀ। ਫਿਰ ਅਸੀਂ ਇੱਥੇ ਲੈ ਕੇ ਆਏ, ਇੱਥੇ ਬਿਲਕੁਲ ਸਹੀ ਨੇ ਜੀ। ਧੰਨਵਾਦ ਸਾਰੇ ਸਟਾਫ ਦਾ, ਡਾਕਟਰ ਸਾਹਿਬ ਦਾ ਜੀ।
ਤਾਂ ਸਰਪੰਚ ਸਾਹਿਬ ਨੇ ਵੀ ਦਿਲੋਂ ਧੰਨਵਾਦ ਕੀਤਾ। ਹੁਣ ਉਹਨਾਂ ਦੀ ਵਾਈਫ ਨਾਲ ਕਰਾਂਗੇ ਗੱਲਬਾਤ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਅਸੀਂ ਵੀਰ ਜੀ ਦੇਖੋ, ਇਹਨਾਂ ਨੂੰ ਜਦੋਂ ਫਸਟ ਟਾਈਮ ਉਲਟੀ ਆਈ ਹੈ, ਸਾਡੇ ਭਾਰੀ ਬਣ ਗਈ ਵੀ ਇਹ ਕੀ ਹੋਇਆ, ਅਸੀਂ ਹੁਣ ਕੀ ਕਰੀਏ, ਕਿੱਧਰ ਜਾਈਏ। ਅਸੀਂ ਝੁਨੀਰ ਵਾਲੇ ਡਾਕਟਰ ਗੁਰਦਾਸ ਜੀ ਨਾਲ ਗੱਲ ਕੀਤੀ, ਉਹਨਾਂ ਨੇ ਸਾਨੂੰ ਸਲਾਹ ਦਿੱਤੀ ਇੱਥੋਂ ਡਾਕਟਰ ਸਾਹਿਬ ਬਾਰੇ। ਉਹਨਾਂ ਨੇ ਦੱਸਿਆ ਵੀ ਤੁਸੀਂ ਉੱਥੇ ਜਾਓ।
ਸਾਨੂੰ ਐਮਰਜੈਂਸੀ ਸੀਗੀ, ਅਸੀਂ ਰਾਤ ਨੂੰ ਸਾਢੇ ਗਿਆਰਾਂ ਵਜੇ ਇੱਥੇ ਆਏ ਸੀਗੇ। ਡਾਕਟਰ ਸਾਹਿਬ ਨੇ ਵਧੀਆ ਟਰੀਟਮੈਂਟ ਕੀਤਾ, ਸਾਰੇ ਸਟਾਫ ਨੇ ਵਧੀਆ ਕੀਤਾ ਜੀ। ਡਾਕਟਰ ਸਾਹਿਬ ਦਾ ਅਤੇ ਸਟਾਫ ਦਾ ਦਿਲੋਂ ਹੱਥ ਬੰਨ੍ਹ ਕੇ ਧੰਨਵਾਦ ਹੈ ਜੀ ਸਾਰਿਆਂ ਦਾ ਜੀ, ਧੰਨਵਾਦ ਇਹਨਾਂ ਦਾ ਜੀ, ਸਾਰੇ ਸਟਾਫ ਦਾ ਜੀ ਅਤੇ ਡਾਕਟਰ ਸਾਹਿਬ ਦਾ ਜੀ।
ਤਾਂ ਦੋਸਤੋ, ਜੇਕਰ ਕੋਈ ਇਸ ਤਰ੍ਹਾਂ ਦਾ ਪੇਸ਼ੈਂਟ ਹੋਵੇ ਤਾਂ ਤੁਸੀਂ ਬਿਲਕੁਲ ਵੀ ਘਬਰਾਉਣਾ ਨਹੀਂ, ਜਲਦਬਾਜ਼ੀ ਨਹੀਂ ਕਰਨੀ। ਡਾਕਟਰ ਸਾਹਿਬ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਲੋਕੇਸ਼ਨ ਵੀ ਤੁਹਾਨੂੰ ਦੱਸ ਦਿੰਦੇ ਹਾਂ। ਮਾਨਸਾ ਵਾਟਰ ਵਰਕਸ ਰੋਡ ਤੇ ਸੈਂਟਰਲ ਪਾਰਕ ਤੋਂ ਪੰਜ ਸੌ ਮੀਟਰ ਦੂਰ ਜਾ ਕੇ ਮਾਨ ਪਲਾਜ਼ਾ ਹੋਟਲ ਦੇ ਨਾਲ ਆ ਜਿਹੜਾ ਤੁਸੀਂ ਉੱਪਰ ਬੋਰਡ ਦੇਖ ਰਹੇ ਹੋ, ਇਹ ਹੈ ਡਾਕਟਰ ਲਵ ਗੈਸਟਰੋ ਦਾ ਹਸਪੀਟਲ। ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੋਵੇ ਤਾਂ ਐਮਰਜੈਂਸੀ ਤੌਰ ਤੇ ਜਾਣਕਾਰੀ ਵੀ ਲੈ ਸਕਦੇ ਹੋ। ਧੰਨਵਾਦ ਜੀ।